ਦੇਖੋ, ਜਿਹੜਾ ਨਾ ਅਸੀਂ ਜਦੋਂ ਲੋਕਾਂ ਨੂੰ ਕਹਿੰਦੇ ਆ ਵੋਟ ਦਾ ਅਧਿਕਾਰ, ਵੋਟ ਬਹੁਤ ਜ਼ਰੂਰੀ ਆ, ਤੇ ਫਿਰ ਵੋਟ ਉਨੀ ਓ ਮੇਰੇ ਲਈ ਵੀ ਜ਼ਰੂਰੀ ਆ ਪਾਉਣੀ। ਤੇ ਇਸ ਕਰਕੇ ਹਮੇਸ਼ਾ ਹੀ ਅਸੀਂ ਕਦੇ ਵੀ ਆਪਣੀ ਵੋਟ ਆ ਜਿਹੜੀ ਉਹ ਆਪਣੇ ਪਿੰਡ ਚੋਂ ਨਹੀਂ ਕਦੇ, ਚਾਹੇ ਕਿਤੇ ਵੀ ਇਲੈਕਸ਼ਨ ਹੋਵੇ, ਪਰ ਵੋਟ ਕਦੇ ਪਿੰਡ ਚੋਂ ਨਹੀਂ ਕਟਾਈ, ਪਿੰਡ 'ਚ ਹੀ ਰੱਖੀ ਆ। ਅੱਜ ਪਿੰਡਾਂ 'ਚੋਂ ਜਿਹੜੀਆਂ ਜੜ੍ਹਾਂ ਨੇ ਉਹ ਬਹੁਤ ਆਪਾਂ ਜਲਦੀ ਭੁੱਲ ਜਾਂਦੇ ਹਾਂ, ਬਾਹਰ ਵਿਦੇਸ਼ਾਂ ਚਲੇ ਗਏ, ਸ਼ਹਿਰਾਂ ਚਲੇ ਗਏ, ਪਰ ਕਿਤੇ ਨਾ ਕਿਤੇ ਇਹ ਕੋਸ਼ਿਸ਼ ਆ ਵੀ ਸਾਡੀ ਜੜ ਆ ਜਿਹੜੀ ਉੱਥੇ ਬਣੀ ਰਹੇ। ਤੇ ਇਸ ਕਰਕੇ ਇੱਕ ਵੋਟ ਸਾਰਾ ਪਰਿਵਾਰ ਉਰੇ ਇਕੱਠਾ ਹੁੰਦਾ ਏ, ਕਿਉਂਕਿ ਕੋਟਲੀ ਪਿੰਡ ਆ ਇੱਕ ਬਹੁਤ ਛੋਟਾ ਪਿੰਡ ਆ, ਤੁਹਾਨੂੰ ਪਤਾ ਦੋ ਸੌ ਤਕਰੀਬਨ ਸੱਤਰ ਪਝੱਤਰ ਵੋਟਾਂ ਨੇ, ਤੇ ਉਹਦੇ ਵਿੱਚੋਂ ਵੀ ਬਹੁਤ ਬਾਹਰ ਗਏ ਹੋਏ ਨੇ ਤੇ ਬਹੁਤ ਜਿਹੜੇ ਆ ਕਈ ਡੈਥ ਕੇਸ ਹੋ ਗਏ, ਤੇ ਬਹੁਤ ਛੋਟਾ ਪਿੰਡ ਆ ਸਾਡਾ, ਤੇ ਸਾਰੇ ਆਪਸ ਵਿੱਚ ਬਹੁਤ ਭਾਈਚਾਰਕ ਸਾਂਝ ਆ। ਪਰਿਵਾਰ ਆਪ ਦਸ ਜਿਹੜੇ ਫੈਮਿਲੀ ਨੇ ਜਿਹੜੀਆਂ ਤਾਏ ਚਾਚੇ ਹੀ ਨੇ ਸਾਡੇ ਆਪ ਸਾਰੇ, ਤੇ ਉਹਨਾਂ ਦਾ ਪਰਿਵਾਰ ਆ। ਤੇ ਕੋਟਲੀ ਪਿੰਡ ਸਰਦਾਰ ਬੇਅੰਤ ਸਿੰਘ ਦੇ ਨਾਂ ਤੇ, ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦੇ ਨਾਂ ਤੇ ਜਾਣਿਆ ਜਾਂਦਾ। ਤੇ ਉਸੇ ਤਰੀਕੇ ਨਾਲ ਅਸੀਂ ਆਪਣੇ ਪਿੰਡ 'ਚ ਏਕਾ ਵੀ ਰੱਖਿਆ ਹੋਇਆ। ਵੋਟ ਕਿਤੇ ਪਾਵੇ, ਵੋਟ ਦਾ ਕਿਸੇ ਨੂੰ ਕੋਈ ਇਹ ਨਹੀਂਗਾ ਵੀ ਵੋਟ ਨਾ ਕੋਈ ਕਹਿੰਦਾ ਕਿਸੇ ਨੂੰ ਵੋਟ ਕਿੱਥੇ ਪਾਉਣੀ ਆ। ਵੋਟ ਦਾ ਫੈਸਲਾ ਹਰ ਦਾ ਆਪਣਾ ਹੈ, ਕਿਉਂਕਿ ਇਹ ਲੋਕਤੰਤਰ ਆ, ਡੈਮੋਕ੍ਰੇਸੀ ਆ। ਤੇ ਇਸ ਕਰਕੇ ਇਹ ਉਦੋਂ ਖੂਬਸੂਰਤੀ ਆ ਵੀ ਅਸੀਂ ਕਦੇ ਪਿੰਡ 'ਚ ਇੱਕ ਦੂਜੇ ਨੂੰ ਇਹ ਨਹੀਂ ਕਿਹਾ ਵੀ ਤੂੰ ਇੱਥੇ ਵੋਟ ਪਾਉਣੀ ਆ, ਤੂੰ ਇੱਥੇ ਵੋਟ ਪਾਉਣੀ ਆ। ਮੈਂ ਅੱਜ ਪੰਦਰਾਂ ਸਾਲ ਮੈਨੂੰ ਐਮਪੀ ਬਣਦੇ ਨੂੰ ਹੋ ਗਏ, ਮੈਂ ਕਦੇ ਵੀ, ਸਾਰਾ ਪਿੰਡ ਗਵਾਹ ਖੜਾ ਏ, ਪੁੱਛ ਲਿਓ, ਕਦੇ ਮੈਂ ਇਹ ਗੱਲ ਜ਼ਿਕਰ ਵੀ ਕੀਤਾ ਹੋਵੇ ਕਦੇ ਨਾ ਮੈਂ ਕਦੇ ਸਰਪੰਚੀ 'ਚ, ਨਾ ਮੈਂ ਕਦੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ 'ਚ, ਨਾ ਮੈਂ ਕਦੇ ਆਪਣੀਆਂ ਵੋਟਾਂ 'ਚ। ਤੇ ਇਸ ਕਰਕੇ ਇਹ ਤਾਂ ਇਹਨਾਂ ਦੀ ਮਰਜ਼ੀ ਹੈ। ਜੇ ਇਸ ਮਰਜ਼ੀ ਇਹ ਮਰਜ਼ੀ ਤੇ ਅਧਿਕਾਰ ਇਹਨਾਂ ਦਾ ਨਹੀਂਗਾ, ਤੇ ਫਿਰ ਲੋਕਤੰਤਰ ਕਾਹਦਾ ਹੋਇਆ ਸਭ ਤੋਂ ਵੱਡਾ? ਇਹੀ ਖੁਸ਼ੀ ਆ ਬਸ।
ਅੱਗੇ ਤੁਸੀਂ ਕਾਂਗਰਸ ਦੇ ਉਮੀਦਵਾਰੋਂ ਖ- ਪਾਰਟੀ ਵੱਲੋਂ ਖੜ੍ਹਦੇ ਹੋ, ਅੱਜ ਤੁਸੀਂ ਬੀਜੇਪੀ ਵੱਲੋਂ ਖੜ੍ਹੇ ਹੋ। ਪਿੰਡ ਦੇ ਵਿੱਚ ਪਹਿਲੀ ਵਾਰੀ ਬੀਜੇਪੀ ਦੇ ਵਿੱਚ ਰਲਣ ਤੋਂ ਬਾਅਦ ਆਏ ਹੋ, ਕੀ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਗੱਲ ਕਰ ਰਿਹਾ ਸੀ, ਮੈਂ ਕਿਹਾ ਇਸ ਪਿੰਡ 'ਚ ਪਹਿਲੀ ਵਾਰ ਜਿਹੜਾ ਇਹ, ਕਿਉਂਕਿ ਕਮਲ ਦਾ ਫੁੱਲ ਤਾਂ ਚਲੋ ਲੜਦਾ ਹੀ ਨਹੀਂ ਸੀ ਪਹਿਲਾਂ, ਅੱਜ ਤੱਕ ਬੀਜੇਪੀ ਕਦੇ ਇਲੈਕਸ਼ਨ ਨਹੀਂ ਲੜੀ, ਤੇ ਇਹ ਪਹਿਲੀ ਵਾਰੀ ਹੋਇਆ ਹੈ ਜਿਹੜੀ ਇਲੈਕਸ਼ਨ ਬੀਜੇਪੀ ਲੜ ਰਹੀ ਆ, ਤੇ ਮੈਂ ਬੀਜੇਪੀ ਵੱਲੋਂ ਲੜ ਰਿਹਾ। ਸਾਡੇ ਲਈ ਸਾਰਿਆਂ ਲਈ ਇਹ ਬੜੀ ਵੱਡੀ ਗੱਲ ਆ, ਪਰ ਇਹਦੇ ਪਿੱਛੇ ਕੁਝ ਕਾਰਨ ਨੇ। ਜਿਹੜੀ ਸਰਕਾਰ ਆ, ਨਾ ਤਾਂ ਉਹ ਸੈਂਟਰ 'ਚ ਕਾਂਗਰਸ ਦੀ ਬਣਦੀ ਆ, ਨਾ ਉਹ ਆਮ ਆਦਮੀ ਦੀ ਬਣਦੀ ਆ, ਤੇ ਅਸੀਂ ਵੀ Punjab 'ਚ ਚਾਹੁੰਦੇ ਹਾਂ ਕੁਝ ਵਿਕਾਸ ਹੋਵੇ। ਐਮਪੀ ਤਾਂ ਮੈਂ ਕਾਂਗਰਸ 'ਚ ਵੀ ਬਣ ਜਾਂਦਾ ਸੀ, ਤਿੰਨ ਵਾਰ ਬਣ ਗਿਆ, ਪਰ ਐਮਪੀ ਬਣ ਕੇ ਕਰੀਏ ਕੀ? ਐਮਪੀ ਬਣ ਕੇ ਮੈਨੂੰ ਘਰ ਤਾਂ ਸਰਕਾਰੀ ਮਿਲ ਸਕਦਾ, ਮੈਨੂੰ ਤਨਖਾਹ ਮਿਲ ਸਕਦੀ ਆ, ਪਰ ਮੈਂ ਆਪੋਜੀਸ਼ਨ 'ਚ ਬਹਿ ਕੇ ਲੁਧਿਆਣੇ ਦਾ ਕੀ ਕਰ ਸਕਦਾ? ਕੀ ਮੈਂ ਏਅਰਪੋਰਟ ਇੰਟਰਨੈਸ਼ਨਲ ਲਿਆ ਸਕਦਾ? ਕੀ ਮੈਂ ਮੈਟਰੋ ਚਲਾ ਸਕਦਾ? ਕੀ ਮੈਂ ਏਮਸ ਖੋਲ੍ਹ ਸਕਦਾ? ਕੀ ਮੈਂ ਕੁਝ ਇੰਡਸਟਰੀ ਨੌਕਰੀਆਂ ਦਾ ਕੁਝ ਕਰ ਸਕਦਾ? ਨਹੀਂ। ਇਸ ਕਰਕੇ ਇਹ ਫੈਸਲਾ ਲਿਆ ਤੇ ਸਾਰੇ ਸਮਝਦੇ ਆ ਇਸ ਗੱਲ ਨੂੰ। ਸਰਕਾਰ ਤਾਂ ਜਿਹੜੀ ਆ ਬੀਜੇਪੀ ਦੀ ਯੂਪੀ ਜਿੱਥੇ ਅੱਸੀ ਸੀਟਾਂ ਏ, ਮਹਾਰਾਸ਼ਟਰ ਚਾਲੀ ਸੀਟਾਂ ਏ, ਇਸੇ ਤਰੀਕੇ ਨਾਲ ਬਿਹਾਰ 'ਚ ਸੀਟਾਂ ਏ, ਰਾਜਸਥਾਨ 'ਚ ਪੱਚੀ ਸੀਟਾਂ ਏ, ਉਹ ਸਰਕਾਰ ਤਾਂ ਪਹਿਲਾਂ ਹੀ ਬਣਾ ਦਿੰਦੇ ਆ ਮੋਦੀ ਸਾਹਿਬ ਦੀ। ਸਾਡੀਆਂ ਤੇਰਾਂ ਸੀਟਾਂ 'ਚ ਦੋ ਦੋ ਚਾਰ ਚਾਰ ਇੱਧਰ ਕੋਈ ਮਾਇਨਾ ਨਹੀਂ ਰੱਖਦੀਆਂ। ਇਸ ਕਰਕੇ ਇਸ ਵਾਰ ਸਾਰਿਆਂ ਨੇ ਫੈਸਲਾ ਕੀਤਾ, ਬੀਜੇਪੀ ਵਾਲਿਆਂ ਨੂੰ ਵੀ ਕਿਹਾ ਵੀ ਤੁਸੀਂ ਲੜੋ, ਅਸੀਂ ਤੁਹਾਡੇ ਨਾਲ ਲੜਨ ਨੂੰ ਤਿਆਰ ਹਾਂ। ਅੱਜ ਕਿੰਨੇ ਕਿਸਾਨ ਐਜੀਟੇਸ਼ਨ ਉਲਝਿਆ ਹੋਇਆ, ਜੇ ਕੋਈ ਸਾਡਾ ਨੁਮਾਇੰਦਾ ਉੱਥੇ ਬੈਠਾ ਹੋਊਗਾ ਵਿੱਚ ਤੇ ਕਿਵੇਂ ਸਾਡੇ ਕਿਸਾਨਾਂ ਤੇ ਡੰਡੇ ਪੈ ਜਾਣਗੇ, ਕਿਵੇਂ ਕੋਈ ਗੋਲੀਆਂ ਮਾਰ ਲੂ, ਕਿਵੇਂ ਉਹਨਾਂ ਦੀਆਂ ਅੱਖਾਂ ਕੱਢ ਲੂਗਾ ਕੋਈ, ਅਸੀਂ ਨਹੀਂ ਮੂਹਰੇ ਬੈਠਾਂਗੇ। ਇਸ ਕਰਕੇ ਬਹੁਤ ਸਾਡਾ ਬਾਰਡਰ ਸਟੇਟ ਆ, ਬਾਰਡਰ ਸਟੇਟ ਆ ਜਿਹੜੀ ਉਲਝ ਜੀ ਉਲਝੀ ਜਾ ਰਹੀ ਆ। ਇੱਧਰ ਬਾਰਡਰ ਆ, ਇੱਧਰ ਅਸੀਂ ਕੰਧਾਂ ਖਿੱਚ ਲਈਆਂ ਦਿੱਲੀ ਨਾਲ। ਉਹ ਦੂਰੀਆਂ ਦੂਰ ਕਰਨੀਆਂ ਏ ਤੇ ਉਹ ਦੂਰੀਆਂ ਦੂਰ ਕਰਨ ਨੂੰ ਇਹ ਫੈਸਲੇ ਲਏ ਆ ਤੇ ਮੈਨੂੰ ਲੱਗਦਾ ਅਸੀਂ ਜ਼ਰੂਰ ਚਾਰ ਤਰੀਕ ਤੋਂ ਬਾਅਦ ਕਾਮਯਾਬ ਹੋਵਾਂਗੇ।
ਲੁਧਿਆਣਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੇ ਹੋਏ ਨੇ, ਦੋਨਾਂ ਚਾਹ ਪੀਤੀ, ਉਹਨਾਂ ਕਰਕੇ ਕਿਵੇਂ ਉਹਨਾਂ ਨੂੰ ਹੋ ਸਕਦਾ?
ਯਾਰ, ਪਹਿਲੀ ਗੱਲ ਮੈਂ ਤਾਂ ਉਦਣ ਦਾ ਹੀ ਕਹਿਣਾ ਵੀ ਕੇਜਰੀਵਾਲ ਤੇ ਰਾਹੁਲ ਗਾਂਧੀ ਜਦੋਂ ਦਿੱਲੀ ਨਾਅਰੇ ਲਾਉਂਦੇ ਇੱਕ ਦੂਜੇ ਦੇ ਇਕੱਠੇ ਆ, ਚੰਡੀਗੜ੍ਹ ਮਨੀਸ਼ ਤਿਵਾੜੀ ਇਕੱਠਾ ਲੜ ਰਿਹਾ, ਆਮ ਆਦਮੀ ਇੱਕ ਪਾਸੇ ਉਹਦੇ ਆਮ ਆਦਮੀ ਪਾਇਆ ਹੁੰਦਾ, ਇੱਕ ਪਾਸੇ ਪਾਇਆ ਹੁੰਦਾ ਪੰਜਾ। ਜਦੋਂ ਕੇਜਰੀਵਾਲ ਤੇ ਰਾਹੁਲ ਗਾਂਧੀ ਇਕੱਠੇ ਨੇ ਤੇ ਫਿਰ ਥੱਲੇ ਜਿਹੜੀ ਫੌਜ ਆ ਉਹ ਉਹ ਕੀ ਕੀ ਮਾਇਨਾ ਉਹਦਾ? ਜਦੋਂ ਉਹਨਾਂ ਨੇ ਮੌਕੇ ਤੇ ਅੱਜ ਮਾਰਿਆ ਇੱਕ ਇੱਕ ਟੈਲੀਫੋਨ ਕੇਜਰੀਵਾਲ ਨੇ, ਇੱਕ ਇੱਕ ਰਾਹੁਲ ਗਾਂਧੀ ਨੇ, ਇਕੱਠੇ ਹੋ ਗਏ ਅੱਜ। ਇੰਨੀ ਉਹ ਗੱਲ ਆ।